Hello everyone, welcome you to our YouTube channel Perry Study Online. So ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਦੂਜੇ ਸਾਲ ਦੇ ਫਾਰਮ ਭਰਨੇ ਸ਼ੁਰੂ ਹੋ ਗਏ ਜਾਂ ਨਹੀਂ ਹੋ ਗਏ। ਕਾਫੀ ਸਟੂਡੈਂਟ ਦੇ ਮੈਸੇਜ, ਫੋਨ ਆਉਂਦੇ ਆ, ਸੋ ਇਸ ਲਈ ਮੈਂ ਸੋਚਦਾ ਨਾ ਵੀਡੀਓ ਬਣਾ ਕੇ ਸ਼ੇਅਰ ਕਰ ਦਿਆ ਕਰੀਏ ਤਾਂ ਕਿ ਹਰੇਕ ਨੂੰ ਪਤਾ ਲੱਗ ਜੇ, ਕਿਉਂਕਿ ਇਕੱਲੇ ਇਕੱਲੇ ਸਟੂਡੈਂਟ ਦਾ ਰਿਪਲਾਈ ਕਰਨਾ ਔਖਾ ਕੰਮ ਹੁੰਦਾ। ਓਕੇ, ਸੋ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਉਸ ਤੋਂ ਪਹਿਲਾਂ ਦੱਸ ਦਈਏ, ਸਾਡੇ ਚੈਨਲ ਦੇ ਉੱਪਰ, ਸਾਡੀ ਐਪ ਦੇ ਉੱਪਰ ਸੈਕਿੰਡ ਈਅਰ ਦੀਆਂ ਕਲਾਸਾਂ ਅਵੇਲੇਬਲ ਹੈ 6 ਸਬਜੈਕਟਾਂ ਦੀਆਂ। ਓਕੇ, ਇੰਗਲਿਸ਼ ਮੇਨਲੀ ਕੀ ਹੈ, ਇੰਗਲਿਸ਼ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਇੰਗਲਿਸ਼ ਦੀਆਂ ਸਾਰੀਆਂ ਕਲਾਸਾਂ ਅਵੇਲੇਬਲ ਹੈ, ਨੋਟਸ ਅਵੇਲੇਬਲ ਹੈ, ਇੰਪੋਰਟੈਂਟ ਕੁਐਸਚਨ ਵਗੈਰਾ ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਸਿਰਫ ਇਹਦਾ 350 ਰੁਪਏ ਖਰਚਾ, ਜਿਹੜਾ ਕੀ ਹੈ ਹੌਲੀ ਜਿਹੀ ਵੱਧ ਵੀ ਸਕਦਾ ਅੱਗੇ, ਕਿਉਂਕਿ ਜਿਵੇਂ ਪੇਪਰ ਨੇੜੇ ਆਉਣਗੇ ਤਾਂ ਇਹਦੀ ਫੀਸ ਕੀ ਹੈ, ਇਨਕਰੀਜ਼ ਹੋ ਸਕਦੀ ਹੈ। ਸੋ ਜੇਕਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ ਤਾਂ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸੋ ਕਈ ਦੂਜੇ ਸਾਲ ਦੇ ਫਾਰਮਾਂ ਬਾਰੇ ਇਹ ਜਾਣਕਾਰੀ ਹੈ। ਵੈਸੇ ਤਾਂ ਹਾਲੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਫਾਰਮ ਕਦੋਂ ਸ਼ੁਰੂ ਹੋਣਗੇ, ਬਟ ਕਈ ਕਾਲਜਾਂ ਨੇ ਆਪਦੇ ਬੀਹਾਫ 'ਤੇ ਫਾਰਮ ਭਰਨੇ ਸ਼ੁਰੂ ਕਰ ਦਿੱਤੇ ਹੈ। ਠੀਕ ਹੈ, ਮੇਰੇ ਨਾਲ ਕਈ ਕਾਫੀ ਸਟੂਡੈਂਟ ਹੈ, ਉਹਨਾਂ ਨੇ ਦੱਸਿਆ ਵੀ ਸਾਡੇ ਕਾਲਜ ਦੇ ਵਿੱਚ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਆ। ਫਾਰਮ ਦੇ ਵਿੱਚ ਜੋ ਵੀ ਭਰਿਆ ਜਾਂਦਾ, ਤੁਹਾਡੀ ਕਿ ਟੀਪੀ ਵਗੈਰਾ ਦਾ ਲਿਆ ਜਾਂਦਾ ਡਿਟੇਲ, ਤੁਸੀਂ ਕਿੰਨੇ ਦਿਨ ਟੀਪੀ ਵਿੱਚ ਲਾਏ, ਸ਼ਾਰਟੇਜ ਤਾਂ ਨਹੀਂ ਹੈ, ਕਿਉਂਕਿ ਜੇ ਤੁਹਾਡੀ ਟੀਪੀ ਸ਼ਾਰਟ ਹੁੰਦੀ ਹੈ, ਠੀਕ ਹੈ, ਤੁਹਾਨੂੰ ਰੋਲ ਨੰਬਰ ਜਾਰੀ ਨਹੀਂ ਹੋਏਗਾ, ਤੁਹਾਨੂੰ ਪਹਿਲਾਂ ਹੀ ਪਤਾ ਸੀਗਾ। ਓਕੇ, ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀਗਾ, ਜਿਨ੍ਹਾਂ ਦੀ ਟੀਪੀ ਸ਼ਾਰਟ ਹੁੰਦੀ ਹੈ ਉਹਨਾਂ ਨੂੰ ਰੋਲ ਨੰਬਰ ਜਾਰੀ ਨਹੀਂ ਕੀਤੇ ਜਾਂਦੇ। ਤਾਂ ਕਾਫੀ ਕਾਲਜਾਂ ਨੇ ਆਪਦੇ ਬੀਹਾਫ 'ਤੇ, ਹਜੇ SCERT ਵੱਲੋਂ ਕੋਈ ਅਧਿਕਾਰਿਤ ਨੋਟੀਫਿਕੇਸ਼ਨ ਨਹੀਂ ਆਇਆ, ਬਟ ਫਿਰ ਵੀ ਕਾਫੀ ਕਾਲਜਾਂ ਨੇ ਆਪਦੇ ਬੀਹਾਫ 'ਤੇ ਫਾਰਮ ਭਰਨੇ ਸ਼ੁਰੂ ਕਰਤੇ, ਕਿਉਂਕਿ ਜਦੋਂ ਨੋਟੀਫਿਕੇਸ਼ਨ ਆਉਂਦਾ ਫਿਰ ਇੱਕਦਮ ਕੀ ਕਾਹਲ ਮੱਚਦੀ ਹੈ ਵੀ ਇੰਨੇ ਦਿਨਾਂ ਤੁਸੀਂ ਕਰਨਾ। ਤਾਂ ਕਾਫੀ ਕਾਲਜ ਕੀ ਹੈ ਪਹਿਲਾਂ ਹੀ ਕਰਨਾ ਸ਼ੁਰੂ ਕਰ ਦਿੰਦੇ ਆ, ਜੋ ਵੀ ਉਹਨਾਂ ਨੂੰ ਡਿਟੇਲ ਵਗੈਰਾ ਮੰਗਾਉਣੀ ਹੁੰਦੀ ਹੈ ਸਟੂਡੈਂਟ ਕੋਲੋਂ ਮੰਗਾ ਕੇ, ਫੀਸ ਵਗੈਰਾ ਮੰਗਾ ਕੇ ਜਾਂ ਟੀਪੀ ਲੈਟਰ ਮੰਗਾ ਕੇ ਉਹਨਾਂ ਦੇ ਫਾਰਮ ਭਰਨੇ ਸ਼ੁਰੂ ਕਰ ਦਿੰਦੇ ਆ। ਤਾਂ ਤੁਸੀਂ ਵੀ ਆਪਦੇ ਕਾਲਜ ਨਾਲ ਇੱਕ ਵਾਰ ਸੰਪਰਕ ਦੇ ਵਿੱਚ ਜ਼ਰੂਰ ਰਹੋ, ਕਦੋਂ ਫਾਰਮ ਭਰਨੇ ਸ਼ੁਰੂ ਹੋਣਗੇ ਜਾਂ ਭਰੇ ਜਾ ਚੁੱਕੇ ਆ ਜਾਂ ਭਰਨੇ ਆ ਜੇ, ਤਾਂ ਇਸ ਦੇ ਬਾਰੇ ਤੁਹਾਨੂੰ ਉਹ ਜ਼ਰੂਰ ਡਿਟੇਲ ਦੇ ਵਿੱਚ ਜਾਣਕਾਰੀ ਦੇ ਸਕਦੇ ਆ। ਬਾਕੀ ਮੇਰੇ ਕੋਲ ਜਿਹੜੀ ਜਾਣਕਾਰੀ ਆਈ ਸੀ ਤਾਂ ਕਾਫੀ ਕਾਲਜਾਂ ਨੇ ਕਿਹਾ ਭਰਨੇ ਸ਼ੁਰੂ ਕਰ ਵੀ ਦਿੱਤੇ ਆ ਸਟੂਡੈਂਟ ਕੋਲੋਂ ਡੇਟਾ ਮੰਗਾ ਕੇ, ਤਾਂ ਕਿ ਬਾਅਦ ਦੇ ਵਿੱਚ ਰਸ਼ ਨਾ ਮੱਚੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਨੇੜੇ ਜੀ ਟਾਈਮ ਆਉਂਦਾ ਫਿਰ ਕੀ ਹੈ ਰਸ਼ ਮੱਚ ਜਾਂਦਾ। ਠੀਕ ਹੈ, ਸੋ ਉਹਦੇ ਨਾਲ ਕੀ ਹੈ ਕੁਝ ਰਹਿ ਵੀ ਜਾਂਦਾ, ਕਈ ਵਾਰੀ ਗਲਤੀਆਂ ਵਗੈਰਾ ਹੋ ਜਾਂਦੀਆਂ, ਤਾਂ ਕਾਫੀ ਕਾਲਜ ਪਹਿਲਾਂ ਕੀ ਹੈ ਸ਼ੁਰੂਆਤ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਬਾਕੀ ਐਗਜ਼ਾਮ ਦੇ ਬਾਰੇ ਇਹੀ ਜਾਣਕਾਰੀ ਹੈ ਵੀ ਜੂਨ ਦੇ ਐਂਡ ਵਿੱਚ ਹਰ ਹਾਲਤ ਦੇ ਵਿੱਚ ਐਗਜ਼ਾਮ ਸ਼ੁਰੂ ਹੋ ਜਾਣਗੇ। ਠੀਕ ਹੈ, ਜੂਨ ਦੇ ਐਂਡ ਵਿੱਚ ਹਰ ਹਾਲਤ ਦੇ ਵਿੱਚ ਐਗਜ਼ਾਮ ਸ਼ੁਰੂ ਹੋ ਸਕਦੇ ਆ। ਬਾਕੀ SCERT ਵੱਲੋਂ ਵੀ ਨੋਟੀਫਿਕੇਸ਼ਨ ਆ ਸਕਦਾ ਇਸ ਹਫਤੇ ਦੇ ਵਿੱਚ ਵਿੱਚ ਵੀ ਤੁਸੀਂ ਐਗਜ਼ਾਮ ਫਾਰਮ ਭਰਨੇ ਸ਼ੁਰੂ ਕਰ ਦਿਓ। ਓਕੇ, ਕਿਉਂਕਿ ਇੱਕ ਵਾਰ ਐਗਜ਼ਾਮ ਫਾਰਮ ਭਰੇ ਗਏ ਫਿਰ ਤਾਂ 15 ਦਿਨਾਂ ਦਾ ਕੰਮ ਹੈ, 15 ਦਿਨਾਂ ਦੇ ਵਿੱਚ ਵਿੱਚ ਡੇਟ ਸ਼ੀਟ ਵੀ ਆ ਜਾਂਦੀ ਹੈ ਤੇ ਸਾਰਾ ਕੀ ਐਗਜ਼ਾਮ ਵਗੈਰਾ ਵੀ ਸ਼ੁਰੂ ਹੋ ਜਾਂਦੇ ਆ, ਕਿਉਂਕਿ ਬਾਅਦ ਵਿੱਚ ਕੋਈ ਲੰਬਾ ਪ੍ਰੋਸੈਸ ਨਹੀਂ ਹੈ, ਕਿਉਂਕਿ ਨਾਲ ਦੀ ਨਾਲ ਰੋਲ ਨੰਬਰ ਇਕੱਲੇ ਜਾਰੀ ਕਰਨੇ ਆ ਤੇ ਇਕੱਲੀ ਡੇਟ ਸ਼ੀਟ ਤਿਆਰ ਕਰਨੀ ਹੈ, ਉਸ ਤੋਂ ਬਾਅਦ ਤੁਹਾਡੇ ਐਗਜ਼ਾਮ ਜ਼ਰੂਰ ਸ਼ੁਰੂ ਹੋ ਜਾਣਗੇ। ਬਾਕੀ ਕਿਹਾ ਤਾਂ ਇਹੀ ਗਿਆ ਵੀ ਜੂਨ ਦੇ ਐਂਡ ਵਿੱਚ ਤੁਹਾਡੇ ਐਗਜ਼ਾਮ ਜ਼ਰੂਰ ਸ਼ੁਰੂ ਹੋਣਗੇ, ਕਿਉਂਕਿ ਸੈਸ਼ਨ ਆਲਰੇਡੀ ਪਹਿਲਾਂ ਹੀ ਬਹੁਤ ਲੇਟ ਹੋ ਚੁੱਕਿਆ। ਜਿਨ੍ਹਾਂ ਨੇ BEd ਵਿੱਚ ਐਡਮਿਸ਼ਨ ਲੈਣੀ ਹੈ, BA ਦੇ ਵਿੱਚ ਐਡਮਿਸ਼ਨ ਲੈਣੀ ਹੈ, ਉਹ ਕਾਫੀ ਲੇਟ ਹੋ ਚੁੱਕਿਆ। ਓਕੇ, ਸੋ ਅੱਜ ਲਈ ਇੰਨੀ ਜਾਣਕਾਰੀ, ਜਿਵੇਂ ਕੋਈ ਨਵੀਂ ਜਾਣਕਾਰੀ ਆਏਗੀ ਤੁਹਾਡੇ ਨਾਲ ਫਿਰ ਸਾਂਝੀ ਜ਼ਰੂਰ ਕਰਾਂਗੇ। Thank you very much.